ਸਤਿ ਸ਼੍ਰੀ ਅਕਾਲ, ਸਵਾਗਤ ਹੈ। ਪਿੰਡ ਬੁਰਜ ਰਾਠੀ, ਜ਼ਿਲ੍ਹਾ ਆ ਗਿਆ ਮਾਨਸਾ। ਬਾਈ ਬੂਟੇ ਦੇ ਘਰੇ ਖੜੇ ਆ। ਆਪਣੇ ਭਰਾਵਾਂ ਕੋਲੇ ਆਹ ਮੱਝ ਵਿਕਾਊ ਹੈ, ਤੀਜੇ ਸੂਏ ਵਾਸਤੇ ਗੱਭਣ ਹੈ। ਤਾਜੀ ਦਾ ਦੁੱਧ ਰਿਕਾਰਡ ਬਾਰਾਂ ਲੀਟਰ ਰਿਹਾ ਹੈ। ਵਧੀਆ ਸੋਹਣਾ ਸਿੰਗ ਮੁੜਿਆ ਤੇ ਚਾਰੇ ਥਣ ਕੱਲਾ ਕੱਲਾ। ਜੇ ਮੈਂ ਤੁਹਾਨੂੰ ਦਿਖਾਵਾਂ ਇਧਰੋਂ ਇੱਕ ਗ੍ਰਾਮ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਸੋਹਣੀ ਆ, ਵਜਨ ਵੀ ਚੰਗਾ ਹੈ। ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਹੈ। ਦੁੱਧੋਂ ਛੱਡੀ ਨੂੰ ਅੱਜ ਦੂਜਾ ਤੀਜਾ ਦਿਨ ਹੈ। ਟੀਕਾ ਮਾਰ ਕੇ ਪਾਸ ਬਾਈ ਕਹਿੰਦਾ ਹੋ ਜੂਗੀ ਜੇ ਕੋਈ ਘਰ ਨਾ ਵੀ ਚਾਹੁੰਦਾ ਹੋਇਆ। ਸਾਰਾ ਇਹਦਾ ਰਿਕਾਰਡ ਬਾਈ ਨਾਲ ਗੱਲ ਕਰਾਂਗੇ ਮਾਲਕ ਨਾਲ। ਬੂਟੇ, ਕੀ ਹਾਲ ਆ ਬਾਈ?
ਠੀਕ ਆ ਜੀ ਬਾਈ, ਵਧੀਆ ਜੀ, ਤੁਸੀਂ ਸੁਣਾਓ ਠੀਕ ਆ ਬਾਈ?
ਹੋਰ ਠੀਕ ਹੈ? ਵਧੀਆ ਭਰਾ। ਬੂਟੇ, ਲੈ ਪਹਿਲਾਂ ਤਾਂ ਜਲਦੀ ਜਲਦੀ ਨਾ ਆਪਣਾ ਐਡਰੈਸ ਦੱਸ ਦੇ।
ਐਡਰੈਸ ਬਾਈ ਆਪਣਾ ਪਿੰਡ ਬੁਰਜ ਰਾਠੀ, ਜ਼ਿਲ੍ਹਾ ਮਾਨਸਾ।
ਠੀਕ ਹੈ ਬਾਈ।
ਤੇ ਮੇਨ ਰੋਡ ਤੋਂ ਆਪਣਾ ਪਿੰਡ ਇੱਧਰ ਦੋ ਕਿਲੋਮੀਟਰ ਹੀ ਪੈਂਦਾ ਚੜ੍ਹਦੇ ਵਾਲੇ ਪਾਸੇ ਨੂੰ ਬਠਿੰਡੇ ਤੋਂ ਜਦੋਂ ਆਉਂਦੇ ਆ।
ਠੀਕ ਹੈ। ਲੈ ਬੂਟੇ, ਇੱਕ ਵਾਰੀ ਨਾ ਨੰਬਰ ਬੋਲ ਦੇ ਤੇਰਾ ਜਲਦੀ ਜਲਦੀ।
ਨੰਬਰ ਬਾਈ ਹੈਗਾ ਸਤਾਨਵੇਂ ਸੱਤ ਨੌਂ ਨੌਂ ਛਿਆਨਵੇਂ ਜ਼ੀਰੋ ਉਨਾਹਠ।
ਹਾਂਜੀ, ਠੀਕ ਹੈ ਬਾਈ। ਜੇ ਹੁਣ ਆਪਾਂ ਨਗ ਦੀ ਗੱਲ ਕਰੀਏ, ਕਿੰਨਵੇਂ ਸੂਏ ਵਾਸਤੇ ਗੱਭਣਾ?
ਹਾਂਜੀ, ਹੁਣ ਇਹ ਜੀ ਇਹ ਤੀਜੇ ਸੂਏ ਵਾਸਤੇ ਗੱਭਣ ਆ ਬਾਈ।
ਠੀਕ ਹੈ, ਤੀਜੇ ਵਾਸਤੇ ਗੱਭਣ ਆ ਗਈ।
ਹਾਂਜੀ, ਹੁਣ ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਬਾਈ।
ਕਿੰਨੇ ਟਾਈਮ ਦੀ ਗੱਭਣ ਆ ਬਾਈ? ਚੈੱਕ ਪਾਸ ਜਮਾ ਓਰੀਜਨਲ।
ਹਾਂਜੀ ਹਾਂਜੀ, ਜਮਾ ਓਰੀਜਨਲ।
ਠੀਕ ਹੈ ਬਾਈ।
ਧਾਰ ਵੀ ਚਾਰੇ ਥਣਾਂ ਚ ਓਕੇ ਆ ਬਾਈ ਜਮਾ।
ਠੀਕ ਹੈ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਕੱਲ ਨਾ, ਆਪਣਾ ਵਪਾਰ ਦਾ ਕੋਈ ਕੰਮ ਨਹੀਂ ਬਾਈ।
ਸੱਜਣੋ, ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਨੇ, ਕੱਚੇ ਕਿੱਲੇ ਨਗ ਹੈ, ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ
ਬਾਈਆਂ ਨੇ ਇਹ ਨਗ ਸੇਲ ਕਰਨਾ, ਬਾਕੀ ਡਿਟੇਲ ਬੂਟੇ ਤੋਂ ਹੋਰ ਲੈਂਦੇ ਆ।
ਹਾਂਜੀ
ਬੂਟੇ, ਜੇ ਹੁਣ ਆਪਾਂ ਇਹਦੀ ਸਾਢੇ ਛੇ ਮਹੀਨਿਆਂ ਦੀ ਗੱਭਣ ਹੋ ਗਈ ਹੈ ਨਾ, ਦੁੱਧ ਦੀ ਗੱਲ ਕਰੀਏ ਕਿੰਨਾ ਦੁੱਧ ਤੇ ਛੱਡੀ ਹੈ ਇਹ?
ਹਾਂਜੀ ਹਾਂਜੀ ਬਾਈ। ਹਾਂਜੀ, ਦੂ ਦੂਜੇ ਸੂਏ ਬਾਈ ਸੀਗਾ ਇਹਦਾ ਬਾਰਾਂ ਲੀਟਰ ਦੁੱਧ ਤਾਜੀ ਦਾ ਸੀਗਾ।
ਤਾਜੀ ਦਾ ਬਾਰਾਂ ਲੀਟਰ ਦਿੱਤਾ ਇਹਨੇ।
ਹਾਂਜੀ ਹਾਂਜੀ
ਤੇ ਜਦੋਂ ਹੁਣ ਇਹ ਬਾਈ ਡਰਾਈ ਕਰ ਕੀਤੀ ਹੈ ਤੁਸੀਂ, ਛੱਡੀ ਹੈ ਦੁੱਧੋਂ, ਕਿੰਨਾ ਦੁੱਧ ਸੀ?
ਹਾਂਜੀ ਹਾਂਜੀ। ਹੁਣ ਬਈ ਦੋ ਸਵਾ ਦੋ ਕਿਲੋ, ਢਾਈ ਕਿਲੋ ਤੇ ਛੱਡੀ ਆ ਅਸੀਂ ਹੁਣ ਦੁੱਧ ਛੱਡੀ ਨੂੰ ਬਾਈ ਤਾਂ ਦੋ ਤਿੰਨ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਦੁੱਧ ਛੱਡੀ ਨੂੰ? ਦੋ ਦਿਨ ਹੋ ਗਏ।
ਹਾਂਜੀ ਹਾਂ ਬਾਈ, ਟੀਕਾ ਲਾ ਕੇ ਪਾਸ ਹੋ ਜੂਗੀ।
ਟੀਕਾ ਲਾ ਕੇ ਪਾਸ ਹੋ ਜੂਗੀ?
ਉਹ ਅਸੀਂ ਟੀਕਾ ਲਾਇਆ ਨਹੀਂ ਹੈਗਾ।
ਠੀਕ ਹੈ। ਬਾਈ ਕਹਿੰਦਾ ਵੀ ਟੀਕਾ ਲਾਇਆ ਨਹੀਂ, ਚਾੜ ਦੇ ਮਿਲਦੀ ਸੀ ਨਾ।
ਹਾਂ, ਚਾਰ ਤੇ ਮਿਲਦੀ ਸੀ। ਹਾਂ,
ਠੀਕ ਹੈ ਬਾਈ। ਤੇ ਬਾਈ ਜੇ ਹੁਣ ਆਪਾਂ ਗੱਲ ਕਰੀਏ, ਬੱਚਾ ਤਾਂ ਨਹੀਂ ਮਗਰ?
ਨਾ ਬੱਚਾ ਹੈ ਨਹੀਂ ਬਈ, ਬੱਚਾ ਇਹਦਾ ਉਹ ਹੋ ਗਿਆ ਸੀਗਾ, ਕੱਟਾ ਸੀਗਾ ਉਹ ਉਹ ਤੋਂ ਬਾਅਦ ਚਾਰ ਤੇ ਪਾ ਲਈ ਸੀ ਆਪਾਂ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਮਗਰ ਕੱਟਾ ਸੀ, ਐਕਸਪਾਇਰ ਹੋ ਗਿਆ ਸੀ, ਕਹਿੰਦਾ ਚਾੜ ਦੇ ਪਾ ਲਈ ਸੀ।
ਹੂੰ
ਬਾਕੀ ਜੇ ਆਪਾਂ ਗੱਲ ਕਰੀਏ ਨਾ ਬਾਈ, ਚਾਰੇ ਥਣ ਕੱਲਾ ਕੱਲਾ, ਕੋਈ ਥਣ ਚ ਫਾਲਟ ਤਾਂ ਨਹੀਂ ਹੈਗਾ ਭਰਾ?
ਨਾ ਨਾ, ਕੋਈ ਫਲਟ ਨਹੀਂ ਬਈ, ਜਮਾ ਸਾਫ, ਮੁੱਠੀਆਂ ਵਾਲੇ ਥਣ ਨੇ ਬਈ ਜਮਾ।
ਸਾਫ ਹੈ ਜਮਾ। ਬਾਕੀ ਸੱਜਣੋ, ਬਾਕੀ ਬਾਈ ਕਹਿੰਦਾ ਦਿਨ ਦੋ ਤਿੰਨ ਹੋਇਆ, ਟੀਕਾ ਮਾਰ ਕੇ ਜੇ ਕੋਈ ਬਾਈ ਸੌਦਾ ਕਰਨ ਤੋਂ ਬਾਅਦ ਪਾਸ ਕਰਨੀ ਚਾਹੁੰਦਾ ਹੋਇਆ, ਪਾਸ ਵੀ ਕਰ ਲਿਓ।
ਹਾਂ, ਚੈੱਕ। ਹੂੰ ਹਾਂ
ਤੁਹਾਡੀ ਚੈੱਕ ਕਰਾਈ ਹੋਈ ਹੈ ਹਨਾ ਬਾਈ? ਠੀਕ ਹੈ। ਸਾਢੇ ਛੇ ਮਹੀਨਿਆਂ ਦੀ ਗੱਭਣ ਆ ਗਈ ਹਨਾ ਬਾਈ ਬੂਟੇ?
ਹਾਂਜੀ ਬਾਈ।
ਠੀਕ ਹੈ ਭਰਾ। ਜੇ ਹੁਣ ਆਪਾਂ ਬੂਟੇ ਵੇਚਣ ਦਾ ਕਾਰਨ ਪੁੱਛੀਏ ਬਾਈ?
ਬਈ ਵੇਚਣ ਦਾ ਕਾਰਨ ਸਾਡੇ ਕੋਲ ਉਹ ਮੱਝ ਸੂਈ ਹੋਈ ਆ, ਉਹ ਦੁੱਧ ਦਿੰਦੀ ਆ, ਗਾਂ ਸੂਣ ਵਾਲੀ ਆ, ਆ ਝੋਟੀ ਗੱਭਣ ਆ, ਫਿਰ ਇੰਨੀਆਂ ਦੀ ਬਈ ਫਿਰ ਸੰਭਾਈ ਵੀ ਨਹੀਂ ਹੁੰਦੀ ਗੀ।
ਠੀਕ ਹੈ, ਠੀਕ ਹੈ। ਦੁੱਧ ਦਾ ਪ੍ਰਬੰਧ ਹੈਗਾ, ਆਪ ਘਰ ਦੀ ਝੋਟੀ ਆ ਗਈ ਬਾਈ?
ਹੈਗਾ ਹਾਂ। ਹਾਂਜੀ, ਘਰ ਦੀ ਹੈਗੀ ਜੀ। ਹਾਂ, ਇਹ
ਠੀਕ ਹੈ। ਹੁਣ ਤੀ ਦੋ ਸੂਏ ਘਰੇ ਚੋਈ ਹੈ ਤੁਸੀਂ?
ਚੋਈ ਆ, ਹਾਂ, ਹੁਣ ਤੀਜੇ ਸੂਗੀ ਬਈ।
ਠੀਕ ਹੈ, ਤੀਜੇ ਵਾਸਤੇ ਗੱਭਣ ਆ ਗਈ।
ਹਾਂਜੀ।
ਜਦੋਂ ਕਰਮ ਵਾਲੀ ਨੂੰ ਚੈੱਕ ਕਰ ਲਓ, ਵਜਨ ਵਜਨ ਵੀ ਬਹੁਤ ਹੈ ਤੇ ਦੁੱਧ ਵਾਲੀਆਂ ਨਾੜਾਂ ਨੂੜਾਂ ਨਾ ਅਮਰੀਕਨ ਗਾਵਾਂ ਵਾਂਗੂ ਆ ਗਈਆਂ।
ਹੂੰ
ਚੰਗੀ ਹੈ, ਚਾਰੇ ਥਣ ਕੱਲਾ ਕੱਲਾ। ਚੈੱਕ ਕਰ ਲਓ ਤੁਸੀਂ, ਸੋਹਣਾ ਮੁੱਠੀ ਮੁੱਠੀ ਵਾਲਾ ਚਬਾਈ ਵਾਲਾ ਥਣ ਲੱਗਿਆ ਹੋਇਆ ਹੈਗਾ। ਪੈਪਾਂ ਪੂਪਾਂ ਬਹੁਤ ਚੰਗੀਆਂ ਲੱਗੀਆਂ।
ਹੂੰ
ਬਾਕੀ ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਵਾਂਗੇ। ਉਹ ਵੀ ਸੱਜਣੋ ਤੁਰਦੀ ਨੂੰ ਚੈੱਕ ਕਰ ਲਓ, ਕਰਮ ਵਾਲੀ ਨੂੰ, ਠੰਡੀ ਹੈ।
ਚਾਰੇ ਥਣ ਕੱਲਾ ਕੱਲਾ ਹੈ। ਬਾਕੀ ਕੱਦ ਕਾਠ ਦੀ ਗੱਲ ਕਰਾਂ ਨਾ, ਕੱਦ ਵੀ ਬਹੁਤ ਹੈ। ਲੈ ਬੂਟੇ, ਨਗ ਤੇਰਾ ਸੋਹਣਾ ਗਾ। ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ ਗਈ ਹਨਾ ਬਾਈ?
ਹਾਂਜੀ ਬਾਈ।
ਤੇ ਵਜਨ ਵਜਨ ਵੀ ਕਰਮ ਵਾਲੀ ਦਾ ਬਹੁਤ ਹੈਗਾ। ਆਪਾਂ ਕਰਮ ਵਾਲੀ ਦੇ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਕਰਦਾ?
ਹਾਂਜੀ। ਰੇਟ ਬਾਈ ਕੋਈ ਗੱਲ ਨਹੀਂ, ਜੇ ਕੋਈ ਆਇਆ ਵੀਰ ਭਾਈ ਨੇ ਫੋਨ ਕੀਤਾ, ਆਪਾਂ ਫੋਨ ਤੇ ਰੇਟ ਕਰ ਲਾਂਗੇ ਕੋਈ ਨਾ।
ਫੋਨ ਨੰਬਰ ਬੋਲ ਬੂਟੇ ਤੇਰਾ।
ਸਤਾਨਵੇਂ ਸੱਤ ਸੌ ਨੱਬੇ ਬਾਈ।
ਹਾਂਜੀ ਬਾਈ।
ਛਿਆਨਵੇਂ ਜ਼ੀਰੋ ਉਨਾਹਠ।
ਇੱਕ ਵਾਰੀ ਹੋਰ ਬੋਲ ਦੇ ਭਰਾ।
ਸਤਾਨਵੇਂ ਸੱਤ ਸੌ ਨੱਬੇ ਬਾਈ, ਛਿਆਨਵੇਂ ਜ਼ੀਰੋ ਉਨਾਹਠ।
ਲਓ ਵੀ ਸੱਜਣੋ, ਘੰਟੀ ਮਾਰ ਲਿਓ, ਥੱਲੇ ਨੰਬਰ ਚੱਲੀ ਜਾਂਦਾ, ਬੰਦੇ ਵੀ ਨਰਮ ਐ। ਮੈਂ ਤੁਹਾਨੂੰ ਕਰਮ ਵਾਲੀ ਦੀ ਝੋਲੀ ਝਾਲੀ ਦਿਖਾਵਾਂ ਨਾ ਇੱਕ ਵਾਰੀ ਹੋਰ, ਸੋਹਣੀ ਐ। ਬਾਕੀ ਸਿੰਗ ਸੁੰਗ ਵੀ ਨੇੜੇ ਮੋੜਿਆ। ਤੀਜੇ ਵਾਸਤੇ ਗੱਬਣ ਆ ਗਈ ਤੇ ਬਾਈ ਕਹਿੰਦਾ ਥਣ ਪਾਸ ਕਰਾ ਦੂਗੀ, ਦੁੱਧੋਂ ਡਰਾਈ ਕਰੀ ਨੂੰ ਦਿਨ ਤੀਜੇ ਹੀ ਆ ਅੱਜ। ਬਾਕੀ ਮੌਕੇ ਤੇ ਹੋ ਜੂ ਰੇਟ। ਬਾਈ ਕਹਿੰਦਾ ਬਾਹਲਾ ਤਾਂ ਨਹੀਂ ਕਰਦਾ ਬੂਟੇ ਰੇਟ?
ਨਾ ਨਾ, ਬਾਹਲਾ ਨਹੀਂ ਬਾਈ ਕਰਦੇ।
ਮਾਣ ਤਾਣ ਕਰੇਗਾ ਰੇਟ ਚੋਂ?
ਜਾਇਜ਼ ਹੀ ਰੇਟ ਕਰਾਂਗੇ।
ਮਾਣ ਤਾਣ ਹੋਊਗਾ ਰੇਟ ਚੋਂ ਭਰਾ?
ਹਾਂ, ਮਾਨ ਤਾਨ ਵੀ ਕਰ ਦਿਆਂਗੇ।
ਲਓ ਵੀ ਸੱਜਣੋ, ਥਣ ਥੁਣਾ ਦੀ ਬਹੁਤ ਸੋਹਣੀ ਹੈਗੀ, ਮੋ- ਮੋਟਾ ਚਵਾਈ ਵਾਲਾ ਥਣ ਲੱਗਿਆ। ਮਾਰ ਲਓ ਨਿਗਾਹ ਸੱਜਣੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।